ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਣ। ਇਨ ਮੈਂ ਕਸ ਸੰਗੀ ਨਹੀਂ ਨਾਨਕ ਸਾਚੀ ਜਾਣ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਣ। ਇਨ ਮੈਂ ਕਸ ਸੰਗੀ ਨਹੀਂ ਨਾਨਕ ਸਾਚੀ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸੁਭਾਇਮਾਨ ਸਤ ਸੰਗੀ ਜਨੋ, ਸਤਿਗੁਰਾਂ ਦੀ ਰਹਿਮਤ ਹੋਈ ਹੈ ਜੋ ਆਪ ਨੇ ਪੰਜ ਬਾਣੀਆਂ ਦੇ ਨਿਤਨੇਮ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ, ਵਡਭਾਗੇ ਬਣੇ ਹੋ। ਆਓ ਸਤ ਸੰਗੀ ਜਨੋ, ਜੋ ਲੜੀਵਾਰ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਕਥਾ ਆਪਾਂ ਆਰੰਭ ਕੀਤੀ ਹੈ, ਜੋ ਕਿ ਸਤਿਗੁਰੂ ਜੀ ਦੀ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਹੈ, ਜੋ ਨਵੰਬਰ ਮਹੀਨੇ ਦੇ ਵਿੱਚ ਮਹਾਰਾਜ ਦੀ ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਉਹਨਾਂ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਕਥਾ ਆਰੰਭ ਹੋਈ ਹੈ। ਸਤਿਗੁਰੂ ਰਹਿਮਤ ਕਰਨ। ਆਓ ਅਗਲੇ ਸ਼ਲੋਕ ਦੀ ਵਿਚਾਰ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਮਨ ਚਿੱਤ ਬਿਰਤੀਆਂ ਨੂੰ ਕਰੋ ਜੀ ਇਕਾਗਰ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਣ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਜ ਕਿਰਪਾ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ 5 ਨੰਬਰ ਸ਼ਲੋਕ ਦੇ ਵਿੱਚ ਕਿਰਪਾ ਕਰਦੇ ਆ। 5 ਨੰਬਰ ਸ਼ਲੋਕ ਵਿੱਚ ਮਹਾਰਾਜ ਨੇ ਇੱਥੇ ਤਿੰਨ ਚੀਜ਼ਾਂ ਦਾ ਜ਼ਿਕਰ ਕੀਤਾ ਹੈ। ਪਹਿਲਾ ਧਨ, ਦੂਜਾ ਦਾਰਾ ਤੇ ਤੀਜੀ ਸੰਪਤੀ।
ਇਹਦੇ ਤੇ ਬੰਦਾ ਆਪਣਾ ਅਧਿਕਾਰ ਸਮਝਦਾ ਹੈ, ਇਹ ਮੇਰੀਆਂ ਚੀਜ਼ਾਂ ਨੇ ਤੇ ਸਦਾ ਹੀ ਮੇਰੇ ਨਾਲ ਰਹਿਣੀਆਂ ਨੇ, ਸਦਾ ਹੀ ਮੇਰੇ ਨਾਲ ਰਹਿਣੀਆਂ ਨੇ ਤੇ ਮੇਰੇ ਅੰਤ ਵੇਲੇ ਕੰਮ ਵੀ ਆਉਣਗੀਆਂ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ, ਜਿਨ੍ਹਾਂ ਨੂੰ ਤੂੰ ਆਪਣਾ ਸਮਝੀ ਬੈਠਾ ਹੈ, ਧਨ ਨੂੰ, ਪੈਸੇ ਨੂੰ, ਦਾਰਾ ਘਰ ਵਾਲੀ ਨੂੰ, ਸੰਪਤੀ। ਸੰਪਤੀ ਵਿੱਚ ਕੀ ਕੀ ਚੀਜ਼ਾਂ ਆਉਂਦੀਆਂ ਨੇ ਜੀ? ਸੰਪਤੀ ਦੇ ਵਿੱਚ ਆਉਂਦਾ ਘਰ, ਜ਼ਮੀਨ, ਹਾਥੀ, ਘੋੜੇ, ਜੋ ਵੀ ਸਾਜੋ ਸਮਾਨ ਹੈ, ਇਹ ਸੰਪਤੀ ਹੈ। ਮਹਾਰਾਜ ਕਹਿੰਦੇ, ਜਿਨ ਆਪਣੀ ਕਰ ਮਾਨ, ਜਿਨ੍ਹਾਂ ਨੂੰ ਤੂੰ ਆਪਣੀ ਸਮਝੀ ਜਾਂਦਾ ਵੀ ਮੇਰੀਆਂ ਨੇ, ਅੱਗੇ ਕਹਿੰਦੇ ਨੇ, ਇਨ ਮੈਂ ਕਸ ਸੰਗੀ ਨਹੀਂ, ਨਾਨਕ ਸਾਚੀ ਜਾਨ। ਇਹ ਇੱਕ ਗੱਲ ਤੈਨੂੰ ਕਹਿੰਦੇ ਆ, ਇਹਨੂੰ ਸੱਚੀ ਸਮਝ ਲੈ, ਝੂਠ ਨਹੀਂ। ਸਿਰਫ ਅਸੀਂ ਲਿਖਤੀ ਰੂਪ ਵਿੱਚ ਹੀ ਨਹੀਂ ਕਹਿ ਰਹੇ, ਅਸੀਂ ਇਹ ਗੱਲ ਸੱਚੀ ਕਹਿ ਰਹੇ ਹਾਂ ਵੀ ਇਹ ਸੱਚ ਹੈ। ਇਹਨਾਂ ਵਿੱਚੋਂ ਇੱਕ ਨੇ ਵੀ ਤੇਰਾ ਸਾਥ ਨਹੀਂ ਦੇਣਾ, ਇੱਕ ਵੀ ਸਦੀਵੀ ਕਾਲ ਲਈ ਤੇਰੀ ਨਹੀਂ ਹੈ। ਗੁਰੂ ਪਿਆਰਿਓ, ਬੰਦਾ ਧਨ ਦੇ ਮਗਰ ਬੜਾ ਭੱਜਦਾ ਹੈ। ਹਰ ਬੰਦਾ ਚਾਹੁੰਦਾ ਵੀ ਮੇਰੇ ਕੋਲ ਪੈਸਾ ਖੁੱਲ੍ਹਾ ਹੋਵੇ, ਪੈਸਾ ਇੰਨਾ ਕੁ ਹੋਵੇ ਵੀ ਮੇਰੇ ਪੁੱਤਰ, ਮੇਰੇ ਪੋਤਰੇ, ਮੇਰੇ ਪੜਪੋਤੇ, ਉਹਨਾਂ ਨੂੰ ਵੀ ਕਮਾਈ ਨਾ ਕਰਨੀ ਪਵੇ, ਵੀ ਉਹਨਾਂ ਲਈ ਵੀ ਮੈਂ ਪੈਸਾ ਹੁਣੇ ਹੀ ਕਮਾ ਦਿਆਂ। ਬੰਦਾ ਅੱਗੇ ਦੀ ਵੀ ਆਸ ਰੱਖਦਾ, ਪੋਤਰਿਆਂ ਦੀ, ਪੜਪੋਤਿਆਂ ਦੀ, ਨੱਕੜ ਪੋਤਿਆਂ ਦੀ, ਵੀ ਇੰਨਾ ਕੁ ਪੈਸਾ ਮੇਰੇ ਕੋਲ ਹੋਵੇ ਵੀ ਮੇਰੇ ਪੁੱਤਰਾਂ ਨੂੰ ਮਿਹਨਤ ਨਾ ਕਰਨੀ ਪਵੇ, ਮੇਰੇ ਪੋਤਰਿਆਂ ਨੂੰ ਮਿਹਨਤ ਨਾ ਕਰਨੀ ਪਵੇ, ਮੇਰੇ ਪੜਪੋਤਿਆਂ ਨੂੰ ਔਖੇ ਨਾ ਹੋਣਾ ਪਵੇ। ਮਹਾਰਾਜ ਕਹਿੰਦੇ, ਪੈਸੇ ਵਾਸਤੇ ਬੰਦਾ ਬੜੇ ਪਾਪੜ ਵੇਲਦਾ ਹੈ। ਇੱਥੋਂ ਤੱਕ ਕਿ ਇਸ ਮਾਇਆ ਨੂੰ ਇਕੱਤਰ ਕਰਨ ਵਾਸਤੇ ਬੰਦੇ ਨੇ ਪਾਪ ਕਰਨ ਤੋਂ ਵੀ ਸੰਕੋਚ ਨਹੀਂ ਕੀਤਾ। ਬੰਦੇ ਨੇ ਇਹ ਧਨ ਇਕੱਠਾ ਕਰਨ ਵਾਸਤੇ ਪਾਪ ਕਰਨ ਤੋਂ ਵੀ ਸੰਕੋਚ ਨਹੀਂ ਕੀਤਾ, ਚੋਰੀ ਕਰਨ ਤੋਂ ਵੀ ਸੰਕੋਚ ਨਹੀਂ ਕੀਤਾ, ਡਾਕਾ ਮਾਰਨ ਤੋਂ ਵੀ ਸੰਕੋਚ ਨਹੀਂ ਕੀਤਾ। ਇਸ ਬੰਦੇ ਨੇ ਡਾਕੇ ਵੀ ਮਾਰੇ, ਇਸ ਬੰਦੇ ਨੇ ਚੋਰੀਆਂ ਵੀ ਕੀਤੀਆਂ, ਬੇਈਮਾਨੀਆਂ ਵੀ ਕੀਤੀਆਂ, ਧੋਖੇ ਵੀ ਲੋਕਾਂ ਨਾਲ ਕੀਤੇ ਵੀ ਮੈਨੂੰ ਪੈਸਾ ਮੇਰੇ ਕੋਲ ਆ ਜਾਏ। ਪਰ ਯਾਦ ਰੱਖਣਾ, ਲੁੱਟ ਖਸੋਹ ਦਾ, ਜਿਹੜਾ ਲੁੱਟ ਨਾਲ ਕਮਾਇਆ ਪੈਸਾ ਹੈ, ਜਿਹੜਾ ਚੋਰੀ ਨਾਲ ਕਮਾਇਆ ਪੈਸਾ ਹੈ, ਮਾੜੇ ਕੰਮ ਕਰਕੇ ਜਿਹੜਾ ਪੈਸਾ ਕਮਾਇਆ, ਅੰਤ ਵੇਲੇ ਉਹ ਦੁਖਦਾਈ ਬਣ ਜਾਂਦਾ ਜੀ। ਅੰਤ ਵੇਲੇ ਉਹ ਦੁਖਦਾਈ ਬਣ ਜਾਂਦਾ ਜੇ। ਅੰਤ ਵੇਲੇ ਬੰਦੇ ਦਾ ਮੂੰਹ ਕਾਲਾ ਕਰਾ ਦਿੰਦਾ ਹੈ ਚੋਰੀ ਦਾ ਪੈਸਾ, ਗੁਰੂ ਪਿਆਰਿਓ, ਨਸ਼ੇ ਵੇਚ ਕੇ, ਤਸਕਰੀ ਕਰਕੇ ਕਮਾਇਆ ਪੈਸਾ ਦੁਖਦਾਈ ਬਣ ਜਾਂਦਾ ਹੈ। ਤੇ ਜਿਹੜਾ ਮਿਹਨਤ ਨਾਲ ਕਮਾਇਆ ਹੋਇਆ ਪੈਸਾ ਹੁੰਦਾ ਨਾ, ਉਹ ਗੁਰੂ ਪਿਆਰਿਓ ਸਕੂਨ ਦਿੰਦਾ ਜੇ, ਸਕੂਨ। ਆਖੋ ਸਤਨਾਮ। ਉਹ ਪੈਸਾ ਸਕੂਨ ਦੇਗਾ। ਗੁਰੂ ਨਾਨਕ ਸਾਹਿਬ ਦੀ ਬਾਣੀ ਨੇ ਸਾਨੂੰ ਇਹ ਉਪਦੇਸ਼ ਦਿੱਤਾ ਕਿ ਤੂੰ ਕਿਵੇਂ ਕਮਾਈ ਕਰਨੀ ਹੈ, ਕਿਵੇਂ ਦਮੜੇ ਕਮਾਉਣੇ ਆ। ਕਹਿੰਦੇ ਦਸਾਂ ਨਹੁੰਆਂ ਦੀ ਕਿਰਤ ਕਰ, ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਏ। ਕਿਰਤ ਵਿਰਤ ਕਰੇਗਾ ਤੇ ਉਹ ਕਮਾਇਆ ਪੈਸਾ ਤੈਨੂੰ ਸੁੱਖ ਦੇਵੇਗਾ, ਸਕੂਨ ਦੇਵੇਗਾ। ਪਰ ਜੇ ਤੂੰ ਠੱਗੀਆਂ ਕਰੇਗਾ, ਚੋਰੀਆਂ ਕਰੇਗਾ, ਬੇਈਮਾਨੀਆਂ ਕਰੇਗਾ, ਅੰਤ ਵੇਲੇ ਉਹ ਰਿਜ਼ਲਟ ਤੇਰਾ ਬੁਰਾ ਹੀ ਹੋਵੇਗਾ, ਉਹ ਬੁਰਾ ਹੀ ਹੋਵੇਗਾ, ਤੈਨੂੰ ਦੁੱਖ ਭੁਗਤਣੇ ਪੈਣਗੇ। ਗੁਰੂ ਪਿਆਰਿਓ, ਪਹਿਲੇ ਸਮਿਆਂ ਦੇ ਵਿੱਚ ਜਿਹਦੇ ਕੋਲ ਜ਼ਿਆਦਾ ਪੈਸਾ ਹੁੰਦਾ ਸੀ ਨਾ, ਉਹਨੂੰ ਬੜਾ ਵੱਡਾ ਬੰਦਾ, ਇੱਥੋਂ ਤੱਕ ਕਿ ਉਹਦੇ ਝੰਡੇ ਝੂਲਦੇ ਹੁੰਦੇ ਸਨ। ਜੇ ਕਿਸੇ ਕੋਲ 7 ਲੱਖ ਰੁਪਈਆ, ਉਹਦੇ ਸੱਤ ਝੰਡੇ ਝੂਲਦੇ ਸਨ। ਜੇ ਕਿਸੇ ਕੋਲ 10 ਲੱਖ ਰੁਪਈਆ, ਉਹਦੇ 10 ਝੰਡੇ ਝੂਲਦੇ ਸਨ। ਜਿੰਨਾ ਪੈਸਾ ਓਨੇ ਬੰਦੇ ਦੇ ਝੰਡੇ ਝੂਲਦੇ ਹੁੰਦੇ ਸਨ ਕਿ ਇਸ ਬੰਦੇ ਕੋਲ ਇੰਨਾ ਪੈਸਾ। ਇਹ ਦੱਸਣਾ ਪੈਂਦਾ ਸੀ ਵੀ ਤੇਰੇ ਕੋਲ ਸੰਪਤੀ ਕਿੰਨੀ ਆ। ਅੱਜ ਵੀ ਜਿਹਦੇ ਕੋਲ ਜ਼ਿਆਦਾ ਪ੍ਰਾਪਰਟੀ ਹੋਵੇ, ਕਿਸੇ ਲੀਡਰ ਦੇ ਕੋਲ, ਕਿਸੇ ਮੰਤਰੀ ਸੰਤਰੀ ਕੋਲ, ਸਰਕਾਰ ਪੁੱਛਦੀ ਹੈ ਵੀ ਇਹਦੇ ਕੋਲ ਜਾਇਦਾਦ ਕਿੰਨੀ ਹੈ, ਇਹਦੇ ਕੋਲ ਪੈਸਾ ਕਿੰਨਾ ਹੈ। ਜਿਹਦੇ ਕੋਲ ਨਜਾਇਜ਼ ਹੋਵੇ, ਛਾਪੇਮਾਰੀ ਤੱਕ ਕੀਤੀ ਜਾਂਦੀ ਹੈ, ਤਲਾਸ਼ੀਆਂ ਲਈਆਂ ਜਾਂਦੀਆਂ ਨੇ, ਇਹਨੇ ਪੈਸਾ ਕਿੰਨਾ ਕੁ ਇਕੱਠਾ ਕੀਤਾ ਹੈ, ਕਿੱਥੋਂ ਆਇਆ ਪੈਸਾ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਤੁਹਾਡੇ ਸਾਹਮਣੇ, ਜਿਨ੍ਹਾਂ ਨੇ ਨਜਾਇਜ਼ ਜੋੜਿਆ ਸੀ, ਉਹ ਫੜੇ ਜਾਂਦੇ ਆ। ਆਖਰਕਾਰ ਸਲਾਖਾਂ ਪਿੱਛੇ ਜਾਣਾ ਪੈਂਦਾ ਹੈ, ਕਿਉਂਕਿ ਧੱਕੇ ਜੋਰੀ ਨਾਲ ਜੋੜਿਆ ਸੁੱਖ ਨਹੀਂ ਦਿੰਦਾ। ਦਸਾਂ ਨਹੁੰਆਂ ਦਾ ਜੋੜਿਆ ਸੁੱਖ ਦੇਵੇਗਾ। ਮਹਾਰਾਜ ਕਹਿੰਦੇ, ਇਸ ਧਨ ਲਈ ਬੰਦਾ ਬੜੇ ਯਤਨ ਕਰਦਾ ਵੀ ਮੈਨੂੰ ਧਨ ਮਿਲ ਜਾਵੇ, ਪਰ ਇਹ ਧਨ ਅੰਤ ਵੇਲੇ ਤੇਰੇ ਨਾਲ ਨਹੀਂ ਚੱਲੇਗਾ, ਨਾਲ ਨਹੀਂ ਚੱਲੇਗਾ। ਕਹਿਣ ਲੱਗੇ, ਖਸਮ ਮਰੇ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੈ। ਇਹਦਾ ਅਰਥ ਹੈ ਕਿ ਜੇ ਮਾਇਆ ਨੂੰ ਸਾਂਭਣ ਵਾਲਾ ਮਰ ਜਾਏ ਨਾ, ਧਨ ਨੂੰ ਸਾਂਭਣ ਵਾਲਾ ਮਰ ਜਾਏ, ਕਦੇ ਮਾਇਆ ਨਹੀਂ ਰੋਇਆ ਕਰਦੀ, ਕਦੇ ਲਕਸ਼ਮੀ ਨਹੀਂ ਰੋਇਆ ਕਰਦੀ, ਕਿਉਂਕਿ ਲਕਸ਼ਮੀ ਨੂੰ ਸਾਂਭਣ ਵਾਲੇ ਹੋਰ ਵੀ ਬੈਠੇ ਆ। ਗੁਰੂ ਪਿਆਰਿਓ, ਉਹਨੂੰ ਸਾਂਭਣ ਵਾਲੇ ਹੋਰ ਵੀ ਬੈਠੇ ਆ। ਇਸ ਵਾਸਤੇ ਮਹਾਰਾਜ ਕਹਿੰਦੇ, ਇਹਨੇ ਤੇਰਾ ਸਾਥ ਨਹੀਂ ਦੇਣਾ। ਇੱਥੇ ਬਾਦਸ਼ਾਹ ਗੁਰੂ ਪਿਆਰਿਓ, ਕਾਰੂ ਵਰਗਾ ਉਹਦੇ ਨਾਲ ਵੀ ਨਹੀਂ ਤੁਰੀ। ਇੱਥੇ ਸਿਕੰਦਰ ਵਰਗੇ ਜਿਨ੍ਹਾਂ ਨੇ ਬੜਾ ਪੈਸਾ ਜੋੜਿਆ, ਉਹਨਾਂ ਨਾਲ ਨਹੀਂ ਤੁਰੀ, ਅੰਤ ਵੇਲੇ ਸਾਥ ਤੱਕ ਨਹੀਂ ਦਿੱਤਾ। ਸਤਿਗੁਰੂ ਕਹਿੰਦੇ, ਇਸ ਧਨ ਨੇ ਤੇਰਾ ਸਾਥ ਨਹੀਂ ਦੇਣਾ। ਤੇ ਦੂਸਰਾ ਹੈ ਦਾਰਾ, ਘਰ ਵਾਲੀ। ਤੇ ਘਰ ਵਾਲੀ ਨੂੰ ਇਨਸਾਨ, ਇੱਕ ਪੁਰਸ਼ ਆਪਣੇ ਜੀਵਨ ਸਾਥੀ ਸਮਝਦਾ ਹੈ। ਦਾਰਾ ਅਰਥ ਹੈ ਘਰ ਵਾਲੀ। ਕਹਿਣ ਲੱਗੇ, ਆਪਣਾ ਜੀਵਨ ਸਾਥੀ ਸਮਝਦਾ ਹੈ ਵੀ ਅੰਤ ਵੇਲੇ ਮੇਰਾ ਸਾਥ ਦੇਵੇਗੀ, ਪਰ ਉਹਦਾ ਸਾਥ ਸੰਸਾਰ ਤੱਕ ਹੀ ਸੀਮਤ ਹੈ। ਜੇ ਬੰਦਾ ਕਵੇ ਘਰ ਵਾਲੀ ਪਰਲੋਕ ਤੱਕ ਮੇਰਾ ਸਾਥ ਦੇ ਦੇਵੇਗੀ, ਪਰਲੋਕ ਵਿੱਚ ਸਾਥ ਨਹੀਂ ਦੇਵੇਗੀ। ਕਿਉਂਕਿ ਜਦੋਂ ਇਹ ਸਰੀਰ ਵਿਣਸ ਜਾਏਗਾ, ਜਬ ਹੀ ਹੰਸ ਤਜੀ ਇਹ ਕਾਇਆ, ਜਦੋਂ ਹੰਸ ਜਿਹੜਾ ਹੈ ਉਹ ਕਾਇਆ ਨੂੰ ਛੱਡ ਦਿੰਦਾ ਹੈ, ਭਾਵ ਕਿ ਆਤਮਾ ਸਰੀਰ ਵਿੱਚੋਂ ਜਦੋਂ ਨਿਕਲ ਜਾਂਦੀ ਹੈ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਉਹ ਘਰ ਵਾਲੀ ਜਿਹੜੀ ਨਿਉ ਰੱਖਦੀ ਹੈ, ਉਹ ਪ੍ਰੇਤ ਪ੍ਰੇਤ ਕਹਿ ਕੇ ਰੌਲਾ ਪਾਉਣ ਲੱਗ ਜਾਂਦੀ ਹੈ ਤੇ ਭੱਜ ਜਾਂਦੀ ਹੈ, ਦੌੜ ਜਾਂਦੀ ਹੈ, ਨੇੜੇ ਨਹੀਂ ਖੜਦੀ। ਇੰਨਾ ਕੁ ਨਹੀਂ, ਮਹਾਰਾਜ ਕਹਿੰਦੇ ਸਾਰਾ ਨਿਉ ਝੂਠਾ ਹੈ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਇਹ ਸੰਸਾਰ ਦੀ ਜਿਹੜੀ ਪ੍ਰੀਤ ਹੈ ਨਾ, ਇਹ ਝੂਠੀ ਹੈ, ਇਹ ਸੱਚੀ ਨਹੀਂ, ਕਿਉਂਕਿ ਮੇਰੋ ਮੇਰੋ ਸਭੇ ਕਹਿਤ ਹੈ। ਕਹਿੰਦੇ ਸਾਰੇ ਕਹਿੰਦੇ ਮੇਰਾ, ਇਹ ਮੇਰਾ ਪੁੱਤਰ ਹੈ, ਇਹ ਮੇਰੀ ਧੀ ਹੈ, ਇਹ ਮੇਰੀ ਘਰ ਵਾਲੀ ਹੈ, ਇਹ ਮੇਰਾ ਪਿਤਾ ਹੈ, ਇਹ ਮੇਰੇ ਬੱਚੇ ਨੇ, ਪਰ ਅੰਤ ਵੇਲੇ ਕੋਈ ਨਹੀਂ ਜੇ ਖੜਦਾ। ਸਤਿਗੁਰੂ ਨੇ ਬਾਣੀ ਵਿੱਚ ਸੱਚ ਫਰਮਾ ਦਿੱਤਾ, ਜੋ ਕੁਝ ਅੱਜ ਵਾਪਰ ਰਿਹਾ ਨਾ ਇਸ ਸਮੇਂ ਦੇ ਵਿੱਚ, ਗੁਰੂ ਸਾਹਿਬਾਂ ਨੇ ਪਹਿਲਾਂ ਹੀ ਲਿਖ ਦਿੱਤਾ, ਪਹਿਲਾਂ ਹੀ ਕਹਿ ਦਿੱਤਾ ਜੋ ਕੁਝ ਵੀ ਅੱਜ ਵਾਪਰ ਰਿਹਾ ਹੈ। ਕਿਉਂਕਿ ਜੇ ਧਨ ਹੈ ਕੋਲ ਤੇ ਕੋਈ ਪਿਤਾ ਲੱਗਦਾ ਹੈ, ਮਾਤਾ ਲੱਗਦੀ ਹੈ, ਭਰਾ ਲੱਗਦੇ ਨੇ। ਜਦੋਂ ਧਨ ਦੌਲਤ ਨਾ ਹੋਵੇ, ਉਦੋਂ ਸਕੇ ਭਰਾ ਵੀ ਛੱਡ ਜਾਂਦੇ ਆ। ਉਦੋਂ ਸਕੇ ਖੂਨ ਦੇ ਰਿਸ਼ਤੇ ਵੀ ਵੈਰੀ ਬਣ ਜਾਂਦੇ ਨੇ। ਜਦੋਂ ਕੰਗਾਲੀ ਆ ਜਾਵੇ, ਗਰੀਬੀ ਦਾ ਟਾਈਮ ਆ ਜਾਵੇ, ਉਦੋਂ ਨੇੜੇ ਕੋਈ ਨਹੀਂ ਖੜਿਆ ਕਰਦਾ। ਇਸ ਵਾਸਤੇ ਕਹਿੰਦੇ ਨੇ ਸੱਜਣਾ, ਜਿਹਨੂੰ ਤੂੰ ਆਪਣਾ ਕਹਿੰਦਾ ਸੈਂ, ਇਹ ਮੇਰੀ ਹੈ, ਜੀਵਨ ਸਾਥਣ ਹੈ, ਯਾਦ ਰੱਖਣਾ, ਅੰਤ ਵੇਲੇ ਪ੍ਰੇਤ ਪ੍ਰੇਤ ਕਹਿ ਕਰਕੇ ਭੱਜ ਜਾਵੇਗੀ, ਤੇਰਾ ਸਾਥ ਤੱਕ ਨਹੀਂ ਦੇਣਾ। ਗੁਰੂ ਪਿਆਰਿਓ, ਇਹੋ ਜਿਹੇ ਹਾਲਾਤ ਬਣ ਜਾਣੇ ਨੇ, ਕਹਿੰਦੇ ਨੇ ਇਹਨਾਂ ਵਿੱਚੋਂ ਕਿਸੇ ਨੇ ਵੀ ਤੇਰੇ ਨਾਲ ਨਹੀਂ ਤੁਰਨਾ। ਤੀਸਰੀ ਹੈ ਸੰਪਤੀ। ਸੰਪਤੀ ਹੈ ਜਾਇਦਾਦ, ਘਰ-ਬਾਰ, ਹਾਥੀ ਘੋੜੇ, ਸਭ ਕੁਝ ਹੈ। ਤੇ ਗੁਰੂ ਪਿਆਰਿਓ, ਰਾਵਣ ਦੁਨੀਆ ਦੇ ਵਿੱਚ ਅਜਿਹਾ ਵੱਡਾ ਬੰਦਾ ਹੋਇਆ ਹੈ, ਜਿਹਦੇ ਕੋਲ ਗੁਰੂ ਪਿਆਰਿਓ, ਇੰਨਾ ਧਨ ਸੀ, ਲੰਕਾ ਗੜ੍ਹ ਸੋਨੇ ਕਾ ਭਇਆ। ਕਹਿੰਦੇ ਨੇ ਉਹਦਾ ਜਿਹੜਾ ਕਿਲ੍ਹਾ ਸੀ ਉਹ ਸੋਨੇ ਦਾ ਸੀ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕੋਈ ਦੱਸ ਦਿਓ ਕਿ ਮੂਰਖ ਵਰਗਾ ਰਾਵਣ ਇਸ ਦੁਨੀਆ ਤੋਂ ਕੀ ਲੈ ਗਿਆ ਹੈ। ਗੁਰੂ ਪਿਆਰਿਓ, ਉਹਦੇ ਦਰਵਾਜ਼ੇ ਦੇ ਅੱਗੇ ਹਾਥੀ ਬੰਧੇ ਸਨ। ਹਾਥੀ ਉਹਦੇ ਦਰਵਾਜ਼ੇ ਅੱਗੇ ਬੰਧੇ ਹੁੰਦੇ ਸਨ। ਇੰਨੀ ਸੰਪਤੀ, ਇੰਨਾ ਧਨ ਸੀ ਉਹਦੇ ਕੋਲ, ਸ਼ਾਇਦ ਓਨਾ ਵੱਡਾ ਬੰਦਾ ਦੁਨੀਆ 'ਚ ਨਾ ਹੋਵੇ। ਕਹਿਣ ਲੱਗੇ ਉਹਦਾ ਕੁਝ ਵੀ ਨਹੀਂ ਰਿਹਾ, ਇੱਥੋਂ ਤੱਕ ਕਿ ਦੀਵਾ ਜਗਾਉਣ ਵਾਲਾ ਵੀ ਉਹਦੀ ਲੰਕਾ ਵਿੱਚ ਕੋਈ ਰਿਹਾ ਨਹੀਂ। ਆਖੋ ਸਤਨਾਮ। ਇਸ ਵਾਸਤੇ ਕਹਿੰਦੇ ਤੂੰ ਨਿਰਾ ਲਾਲਚ ਕਰਦਾ ਹੈ ਕਿ ਮੇਰੇ ਨਾਲ ਨਿਭੇਗਾ, ਮੇਰੇ ਨਾਲ ਚੱਲੇਗਾ। ਸੱਜਣਾ, ਇਹਨਾਂ ਚੋਂ ਕਿਸੇ ਨੇ ਵੀ ਔਖੇ ਵੇਲੇ ਤੇਰੇ ਨਾਲ ਨਹੀਂ ਨਿਭਣਾ, ਸਭ ਨੇ ਛੱਡ ਜਾਣਾ ਹੈ। ਇਹ ਸੰਪਤੀ ਜਿਹੜੀ ਹੈ, ਇਹਦੇ ਤੇ ਦਾਅਵਾ ਕਰਨਗੇ ਪੁੱਤਰ, ਪੁੱਤਰਾਂ ਤੋਂ ਬਾਅਦ ਪੋਤਰੇ, ਪੋਤਰਿਆਂ ਤੋਂ ਬਾਅਦ ਪੜਪੋਤੇ, ਕਿਉਂਕਿ ਜਿਸ ਆਸਣ ਹਮ ਬੈਠ, ਬਾਬਾ ਫਰੀਦ ਸਾਹਿਬ ਕਹਿੰਦੇ, ਜਿਸ ਆਸਣ ਤੇ ਤੂੰ ਬੈਠਾ ਹੋਇਆ ਹੈ, ਇੱਥੇ ਪਤਾ ਨਹੀਂ ਕਿੰਨੇ ਕੁ ਬਹਿ ਗਏ ਆ। ਗੁਰੂ ਪਿਆਰਿਓ, ਇਸ ਦੁਨੀਆ ਤੇ ਗਿਆ। ਹਜ਼ੂਰ ਕਹਿੰਦੇ ਨੇ ਕਿ ਇਹ ਸੰਪਤੀ ਜਿਹੜੀ ਹਾਥੀ ਘੋੜੇ ਵਗੈਰਾ ਨੇ, ਸਤਿਗੁਰੂ ਕਹਿੰਦੇ ਇਹਨਾਂ ਚੋਂ ਇੱਕ ਵੀ ਚੀਜ਼ ਤੇਰੇ ਨਾਲ ਨਹੀਂ ਚੱਲੇਗੀ, ਇਹਨਾਂ ਚੋਂ ਇੱਕ ਵੀ ਚੀਜ਼ ਤੇਰੇ ਨਾਲ ਨਹੀਂ ਚੱਲੇਗੀ, ਕਿਸੇ ਨੇ ਵੀ ਤੇਰੇ ਨਾਲ ਨਹੀਂ ਹੈ ਤੁਰਨਾ। ਕਦੇ ਵੀ ਵਿਚਾਰਿਆ ਨਹੀਂ ਇਨਸਾਨ ਨੇ। ਗੁਰੂ ਪਿਆਰਿਓ, ਇਸੇ ਕਰਕੇ ਮੈਂ ਕਹਿੰਦੇ, ਜਿਨ ਆਪਣੀ ਕਰ ਮਾਨ, ਜਿਨ੍ਹਾਂ ਨੂੰ ਤੂੰ ਆਪਣੀਆਂ ਕਰਕੇ ਸਮਝਦਾ, ਇਹ ਮੇਰੀਆਂ ਨੇ, ਇਹ ਮੇਰਾ ਹੈ, ਉਹ ਮੇਰਾ ਹੈ, ਮੇਰੀ ਮੇਰੀ ਦੇ ਵਿੱਚ ਹੀ ਤੇਰਾ ਜਨਮ ਲੰਘ ਗਿਆ, ਗੁਜ਼ਰ ਗਿਆ। ਇੱਥੇ ਕਹਿੰਦੇ ਨੇ, ਇਨ ਮੈਂ ਕਸ ਸੰਗੀ ਨਹੀਂ, ਇਹਨਾਂ ਵਿੱਚੋਂ ਇੱਕ ਵੀ ਤੇਰਾ ਸੰਗੀ ਸਾਥੀ ਨਹੀਂ, ਕਿਉਂਕਿ ਰੱਬ ਦੇ ਨਾਮ ਤੋਂ ਬਿਨਾਂ ਕੋਈ ਸੰਗੀ ਸਾਥੀ ਨਹੀਂ। ਹੁਣ ਆਤਮਾ ਦੇ ਨਾਲ ਤਾਂ ਇੱਕ ਜਾਊਗਾ ਰੱਬ ਦਾ ਨਾਮ, ਤੇ ਜਾਂ ਤੇਰੇ ਕੀਤੇ ਹੋਏ ਕਰਮ ਜਾਣਗੇ। ਇੱਥੋਂ ਤੱਕ ਕਿ ਸਰੀਰ ਦੇ ਉੱਪਰ ਪਾਇਆ ਹੋਇਆ ਕਫਨ ਵੀ ਸੜ ਜਾਂਦਾ ਹੈ, ਸਰੀਰ ਵੀ ਸੜ ਜਾਂਦਾ ਹੈ, ਲੱਕੜਾਂ ਵਿੱਚ ਭਸਮ ਹੋ ਜਾਂਦਾ ਸਰੀਰ, ਤੇ ਆਤਮਾ ਤੁਰਦੀ ਹੈ ਤੇ ਆਤਮਾ ਨਾਲ ਕੀਤੇ ਹੋਏ ਕਰਮ ਤੁਰਦੇ ਆ, ਜਾਂ ਰੱਬ ਦਾ ਨਾਮ ਤੁਰਦਾ ਹੈ। ਇੱਕ ਵੀ ਚੀਜ਼ ਸੂਈ ਜਿੰਨੀ ਗੁਰੂ ਪਿਆਰਿਓ ਬੰਦੇ ਦੇ ਨਾਲ ਕੋਈ ਚੀਜ਼ ਨਹੀਂ ਤੁਰਦੀ ਤੇ ਨਾ ਕੋਈ ਚੀਜ਼ ਤੁਰਨੀ ਹੈ, ਕਿਉਂਕਿ ਸਰੀਰ ਦਾ ਸੰਬੰਧ ਸਿਰਫ ਇਸ ਸੰਸਾਰ ਨਾਲ ਹੈ, ਪਰਲੋਕ ਨਾਲ ਨਹੀਂ। ਪਰਲੋਕ ਨਾਲ ਸੰਬੰਧ ਹੈ ਆਤਮਾ ਦਾ। ਅਗਲੇ ਲੋਕ ਦੇ ਵਿੱਚ ਆਤਮਾ ਜਾਏਗੀ ਤੇ ਜਿਹੜਾ ਸਰੀਰ ਹੈ ਇਹ ਇਸ ਮਾਤ ਲੋਕ ਦੇ ਵਿੱਚ ਹੀ ਸੜ ਜਾਏਗਾ, ਮਾਤ ਲੋਕ ਦੇ ਵਿੱਚ ਹੀ ਖਤਮ ਹੋ ਜਾਏਗਾ, ਪੰਜਾਂ ਤੱਤਾਂ ਦੀ ਦੇਹੀ। ਤੇ ਜਿਹੜੀ ਆਤਮਾ ਸੂਖਮ ਹੈ ਉਹ ਅੱਗੇ ਚਲੀ ਜਾਏਗੀ, ਅੱਗੇ ਚਲੀ ਜਾਏਗੀ। ਆਤਮਾ ਨੇ ਅੱਗੇ ਤੁਰਨਾ ਹੈ ਤੇ ਜਾਂ ਫਿਰ ਪਰਮਾਤਮਾ ਦਾ ਨਾਮ ਜਿਹੜਾ ਉਹ ਤੇਰੇ ਲਈ ਤੋਸਾ ਬਣ ਕੇ ਤੁਰਨਾ ਹੈ। ਇਸ ਵਾਸਤੇ ਕਹਿਣ ਲੱਗੇ, ਉਸ ਰੱਬ ਦੇ ਨਾਮ ਨੂੰ ਪੱਲੇ ਬੰਨ੍ਹ ਲੈ, ਜਿਹੜਾ ਅੰਤ ਵੇਲੇ ਤੇਰਾ ਸਾਥੀ ਹੋਵੇਗਾ। ਜਹ ਮਾਤ ਪਿਤਾ ਸੁਤ ਭਾਈ ਨਾ ਪਹੁੰਚੈ। ਮਹਾਰਾਜ ਕਹਿੰਦੇ, ਜਿੱਥੇ ਮਾਤਾ ਪਿਤਾ, ਭਾਈ ਤੇ ਪੁੱਤਰ ਨਹੀਂ ਪਹੁੰਚਣਗੇ, ਯਾਦ ਰੱਖਣਾ ਉੱਥੇ ਰੱਬ ਦਾ ਨਾਮ ਪਹੁੰਚੇਗਾ। ਸੱਜਣਾ, ਆਖੋ ਸਤਨਾਮ। ਜਿੱਥੇ ਤੇਰੇ ਪਰਿਵਾਰ ਦੇ ਜੀਆਂ ਦੀ ਪਹੁੰਚ ਨਹੀਂ, ਉੱਥੇ ਰੱਬ ਦੇ ਨਾਮ ਦੀ ਪਹੁੰਚ ਹੈ। ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੈ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਏ। ਜਿਹੜਾ ਤੂੰ ਕੁਟੰਬ ਤੱਕਦਾ ਪਿਆ ਵਾਂ, ਇਸ ਕੁਟੰਬ ਨੇ ਤੇਰੇ ਨਾਲ ਨਹੀਂ ਜਾਣਾ, ਤੇਰੇ ਨਾਲ ਨਹੀਂ ਤੁਰਨਾ। ਇਸ ਵਾਸਤੇ ਇਨ ਮੈਂ ਕਸ ਸੰਗੀ ਨਹੀਂ, ਇਹਨਾਂ ਵਿੱਚੋਂ ਕੋਈ ਵੀ ਤੇਰਾ ਸਾਥੀ ਨਹੀਂ। ਨਾਨਕ ਸਾਚੀ ਜਾਣ, ਇਹ ਗੱਲ ਸਾਡੀ ਸੱਚੀ ਮੰਨ ਲੈ, ਇਹਨੂੰ ਸੱਚੀ ਜਾਣ ਲੈ, ਤੈਨੂੰ ਸੱਚ ਕਹਿੰਦੇ ਆ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਮਝਾਉਂਦੇ ਨੇ, ਸੱਜਣਾ, ਰੱਬ ਦਾ ਨਾਮ ਹੀ ਤੇਰੇ ਨਾਲ ਤੁਰੇਗਾ ਤੇ ਤੂੰ ਰੱਬ ਦਾ ਨਾਮ ਜਪਿਆ ਕਰ। ਸੋ ਸਾਨੂੰ ਵੱਧ ਤੋਂ ਵੱਧ ਸਿਮਰਨ ਕਰਨਾ ਚਾਹੀਦਾ ਹੈ, ਕਿਉਂਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਜਿਹੜਾ ਸਿਮਰਨ ਕਰੇਗਾ, ਉਹਦੇ ਤਨ ਵਿੱਚੋਂ ਕਲ ਕਲੇਸ਼ ਸਭ ਮਿਟ ਜਾਣਗੇ। ਮਹਾਰਾਜ ਕਿਰਪਾ ਕਰਨ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਮਹਾਰਾਜ ਸਾਡੀ ਝੋਲੀ ਦੇ ਵਿੱਚ ਆਪਣਾ ਜਿਹੜਾ ਨਾਮ ਹੈ ਉਹ ਪਾਉਣ। ਸਤਿਗੁਰੂ ਰਹਿਮਤ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਸ ਸੰਗੀ ਨਹੀਂ, ਨਾਨਕ ਸਾਚੀ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ, ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।